ਸਾਥੋਂ ਗਲਤੀ ਤਾਂ ਹੋਈ ਹੈ ਨਾ, ਇਲੈਕਸ਼ਨ ਲੜਨੇ ਨਹੀਂ ਚਾਹੀਦੇ ਸੀ, ਗਲਤੀ ਤੋਂ ਭੱਜਣਾ ਨਹੀਂ ਚਾਹੀਦਾ। ਇਸ ਗੱਲ ਤੋਂ ਤਿੜਕ ਜਾਂਦੇ ਨੇ ਉਹ ਵੀ ਤੁਸੀਂ ਕਾਕਾ ਕੋਟੜਾ ਇਹ ਕਹਿੰਦਾ ਵੀ ਜੇ ਮੰਨ ਲਓ ਜਿੱਤ ਜਾਂਦੇ ਉਹ ਸਾਰੇ, ਫਿਰ ਵਾਪਸ ਕਿਸਾਨੀ ਚ ਆ ਜਾਂਦੇ। ਸਵਾਲ ਤਾਂ ਇਹ ਹੈ ਨਾ, ਜਿਹੜੇ ਉਹ ਕਹਿੰਦੇ ਵੀ ਨਹੀਂ, ਜੇ ਉਹ ਸਾਰੇ ਐਮਐਲਏ ਬਣ ਜਾਂਦੇ, ਸਰਕਾਰ ਬਣ ਜਾਂਦੀ, ਫਿਰ ਲੋਕਾਂ ਨੂੰ ਸਾਨੂੰ ਕੁੱਟਦੀ ਨਾ, ਫਿਰ ਸਮਾਰ ਕੇ ਕੁੱਟਦੇ ਵੀ ਇਹ ਸਾਡੇ ਸਾਥੀ ਹੈ। ਮੋਰਚਾ ਡੱਲੇਵਾਲ ਨੇ ਤੋੜਿਆ ਕਿ ਜਿਹਨੇ ਇਲੈਕਸ਼ਨ ਤੋੜਿਆ ਉਹਨਾਂ ਨੇ ਤੋੜਿਆ, ਇਹ ਸਾਫ਼ ਕਰ ਦੇਣ। ਡੱਲੇਵਾਲ ਸਾਹਿਬ ਨੇ ਇਲੈਕਸ਼ਨ ਲੜੀ ਹੈ, ਮੋਰਚਾ ਜਿਹਤੋਂ ਤੋੜਿਆ, ਜਿਹਤੋਂ ਟੁੱਟ ਗਿਆ, ਬਹੁਤ ਵਾਰੀ ਉਹਨਾਂ ਦੀ ਪ੍ਰਕਿਰਤਿਆ ਵੀ ਆ ਗਈ ਵੀ ਮੈਨੂੰ ਫਲਾਣੇ ਨੇ ਬੋਲਿਆ, ਮੈਨੂੰ ਫਲਾਣੇ ਨੇ ਕਰ ਲਿਆ। ਯਾਰ ਆਗੂ ਦੀ ਸਮਝ ਚਾਹੀਦੀ ਹੈ। ਡੱਲੇਵਾਲ ਅੱਜ ਮਰਨ ਵਰਤੇ ਬੈਠਾ ਤੇ ਕੱਲ ਨੂੰ ਕਹਦੇ ਜੀ ਮੈਨੂੰ ਤਾਂ ਫਲਾਣੇ ਨੇ ਕਹਿੰਦਾ, ਮੈਂ ਤਾਂ ਗਲਤੀ ਨਾਲ ਬੈਠਾ ਸੀ। ਫਿਰ ਡੱਲੇਵਾਲ ਸਾਹਿਬ ਦੀ ਕੀ ਸੋਚ ਸੀ? ਤਾਂ ਪੈਸੇ ਕਮਾਉਂਦੇ ਨੇ, ਤਾਂ ਲੀਡਰੀਆਂ ਚਮਕਾਉਂਦੇ ਨੇ। ਸਵਾਲ ਸਾਰਿਆਂ ਲਈ ਹੈ, ਮੇਰੇ ਲਈ ਨਹੀਂ, ਸਾਰਿਆਂ ਲਈ ਹੈ। ਜੇ ਕਿਸੇ ਲੀਡਰ ਨੇ ਉਹ ਭੁਲੇਖਾ ਤੋੜਿਆ ਵੀ ਸਾਡੇ ਲਈ ਕੋਈ ਲੀਡਰ ਮਰ ਵੀ ਸਕਦਾ ਤੇ ਉਹਦੀ ਮਦਦ ਹੀ ਕਰਨੀ ਚਾਹੀਦੀ, ਮੈਨੂੰ ਲੱਗਦਾ ਆਲੋਚਨਾ ਨਹੀਂ ਕਰਨੀ ਚਾਹੀਦੀ।
ਐਸਕੇਐਮ ਦੇ ਵਿੱਚ ਵਾਪਸੀ ਸੋਚੀ ਜਾ ਸਕਦੀ ਹੈ ਸਿੱਧੂਪੁਰ ਦੀ?
ਸਾਡੀ ਕਿ ਉਹਨਾਂ ਦੀ?
ਤੁਹਾਡੀ।
ਨਹੀਂ ਨਹੀਂ, ਸਵਾਲ ਤਾਂ ਦੇਖੋ ਨਾ, ਅਸੀਂ ਇਲੈਕਸ਼ਨ ਲੜ ਕੇ ਉਹਨਾਂ ਜਾ ਕੇ ਉਹਨਾਂ ਨੂੰ ਸੋਚਣਾ ਚਾਹੀਦਾ।
ਤੁਹਾਡੇ ਵੱਲੋਂ ਦਰਵਾਜ਼ੇ ਖੁੱਲੇ ਆ?
ਮੈਂ ਕਹਿੰਦਾ ਕਦੇ ਬੰਦ ਹੀ ਨਹੀਂ ਕੀਤੇ ਅਸੀਂ ਤਾਂ।
ਖਨੌਰੀ ਦੇ ਵਿੱਚ ਵੱਡੀ ਮਹਾਪੰਚਾਇਤ ਕੀਤੀ ਗਈ, ਜਿੱਥੇ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ, ਕਿਸਾਨ ਆਗੂਆਂ ਦੇ ਵੱਲੋਂ ਕਿ ਦੋ ਲੱਖ ਦਾ ਇਕੱਠ ਸਾਡੇ ਵੱਲੋਂ ਕੀਤਾ ਜਾਣਾ, ਤੇ ਅੱਜ ਖਨੌਰੀ ਦੀਆਂ ਸੜਕਾਂ ਜਿਹੜੀਆਂ ਉਹ ਜਾਮ ਮਿਲੀਆਂ। ਮੇਰੇ ਨਾਲ ਕਿਸਾਨ ਯੂਨੀਅਨ ਸਿੱਧੂਪੁਰ ਤੋਂ ਕਾਕਾ ਸਿੰਘ ਕੋਟਲਾ ਹੋਣਗੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਅੱਜ ਦੇ ਹਜ਼ੂਮ ਨੂੰ, ਅੱਜ ਦੀ ਪੰਜਾਬ ਦੀ ਆਵਾਮ ਨੂੰ ਕਿਵੇਂ ਦੇਖਦੇ ਹੋ ਅੱਜ ਦੇ ਇਕੱਠ ਨੂੰ?
ਵੇਖੋ, ਅੱਜ ਦੇ ਜਿਹੜੇ ਇਕੱਠ ਨੂੰ ਪਹਿਲਾਂ ਤਾਂ ਮੈਂ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ। ਖਰਾਬ ਮੌਸਮ ਦੇ ਬਾਵਜੂਦ ਲੋਕ ਘਰਾਂ ਚੋਂ ਨਿਕਲੇ, ਇਹ ਇੱਕ ਬਹੁਤ ਉਹਨਾਂ ਦਾ ਮੈਸੇਜ ਹੈ ਕਿ ਸਰਕਾਰਾਂ ਸੋਚ ਲੈਣਗੀਆਂ ਕਿ ਖਰਾਬ ਮੌਸਮ ਦੇ ਬਾਵਜੂਦ ਵੀ ਜਿਹੜੇ ਲੋਕ ਰਜਾਈਆਂ 'ਚ ਉੱਠ ਕੇ ਆਪਦੇ ਸੱਥਾਂ 'ਚ ਨਹੀਂ ਆਉਂਦੇ ਤੇ ਲੋਕ ਬੱਸਾਂ ਕਰਵਾ ਕੇ ਖਨੌਰੀ ਪਹੁੰਚੇ ਨੇ, ਇਹ ਤਾਂ ਇੱਕ ਸਰਕਾਰ ਨੂੰ ਪੂਰਾ ਮੈਸੇਜ ਜਾਊਗਾ। ਜਿੱਥੋਂ ਤੱਕ ਅੱਜ ਮੋਰਚੇ ਦੇ ਵਿੱਚ ਕੁਝ ਐਕਸੀਡੈਂਟ ਵੀ ਹੋਏ ਆ, ਉਹਨਾਂ ਮੂਹਰੇ ਤਾਂ ਜਿਹੜਾ ਮੈਨੂੰ ਲੱਗਦਾ ਪ੍ਰਸ਼ਾਸਨ ਦੀ ਨਲਾਇਕੀ ਆ। ਕੱਲ ਸਾਡੀ ਐਸਐਸਪੀ ਨਾਲ, ਆਈਜੀ ਨਾਲ, ਡੀਜੀਆਈ ਨਾਲ ਮੀਟਿੰਗਾਂ ਹੋਈਆਂ ਸੀ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਕਿਸਾਨਾਂ ਨੂੰ ਸਮੱਸਿਆ ਆਊਗੀ, ਦਸ ਗਿਆਰਾਂ ਵਜੇ ਤੱਕ ਧੁੰਦ ਨਹੀਂ ਘਟਦੀ, ਧੁੰਦ ਨਾ ਘਟਣ ਕਰਕੇ ਤਾਂ ਆਟੋਮੈਟਿਕ ਐਕਸੀਡੈਂਟ ਹੁੰਦੇ ਨੇ, ਜਦੋਂ ਲੋਕ ਸੜਕਾਂ ਤੇ ਆਉਣਗੇ ਤਾਂ ਐਕਸੀਡੈਂਟ ਹੋਣਗੇ। ਉਹ ਜੋ ਵੀ ਹੋਇਆ, ਮੈਨੂੰ ਲੱਗਦਾ ਵੀ ਹੁਣ ਵੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਜੇ ਉਹ ਐਕਸੀਡੈਂਟ ਨੂੰ ਚੰਗੇ ਹਸਪੀਟਲ 'ਚ ਕਰਾ ਕੇ ਰੈਫਰ ਕਰਵਾ ਕੇ ਉਹਨਾਂ ਦਾ ਇਲਾਜ ਕਰਵਾਵੇ। ਤਾਂ ਜਿਹੜੀਆਂ ਸਾਡੀਆਂ ਦੋ ਮਾਤਾ ਦਾ ਗੱਲ ਆ ਰਹੀ ਹੈ, ਉਹ ਸ਼ਹੀਦ ਹੋਈਆਂ ਮੋਰਚੇ 'ਤੇ, ਉਹਨਾਂ ਸਰਕਾਰ ਦੀ ਵੀ ਉਸ ਪਰਿਵਾਰ ਦੀ ਮਦਦ ਕਰਨੀ ਬਣਦੀ ਹੈ। ਪਰ ਇਹਦੇ ਬਾਵਜੂਦ ਜਿਹੜਾ ਭੁਲੇਖਾ ਸੀ ਕੇਂਦਰ ਨੂੰ ਕਿ ਵੀ ਇਹ ਤਾਂ ਇਕੱਲੇ ਪੰਜਾਬ ਦਾ ਮਸਲਾ ਹੈ, ਅੱਜ ਇੱਕ ਤਾਂ ਸਾਰੀਆਂ ਸਟੇਟਾਂ ਦੇ ਵਿੱਚੋਂ ਇਸ ਮੋਰਚੇ ਦੇ ਵਿੱਚ ਉਹ ਆਏ, ਤਾਂ ਹਰਿਆਣੇ ਤੋਂ ਬਹੁਤ ਕਿਸਾਨ ਆਏ, ਉਹਨਾਂ ਨੂੰ ਰੋਕਿਆ ਵੀ ਗਿਆ। ਹਮੇਸ਼ਾ ਸਰਕਾਰ ਰੋਕਦੀ ਹੁੰਦੀ ਆ ਵੀ ਇਹ ਪੰਜਾਬ 'ਚ ਨਾ ਜਾਵੇ। ਇੱਕ ਇਸ ਅੱਜ ਦੀ ਰੈਲੀ ਦਾ ਮੈਨੂੰ ਲੱਗਦਾ ਵੀ ਇਹ ਮੈਸੇਜ ਜ਼ਰੂਰ ਗਿਆ ਕਿ ਪੂਰੇ ਭਾਰਤ ਦੇ ਲੋਕ ਇਹਨਾਂ ਐਮਐਸਪੀ ਗਰੰਟੀ ਕਾਨੂੰਨ ਦੀ ਖਾਤਰ, ਸਵਾਮੀਨਾਥਨ ਦੀ ਰਿਪੋਰਟ, ਜਿਹੜਾ ਕਰਜ਼ੇ ਵਾਲੀਆਂ ਜਿਹੜੀਆਂ ਬਾਰਾਂ ਮੰਗਾਂ ਨੇ, ਉਹਨਾਂ ਤੇ ਜਿਹੜੇ ਮੈਦਾਨ 'ਚ ਘਰਾਂ 'ਚੋਂ ਨਿਕਲ ਕੇ ਆਏ ਨੇ, ਉਹ ਤਾਂ ਬਹੁਤ ਸਾਡੇ ਆਸ ਸੀਗੀ। ਇੱਕ ਸਵਾਲ ਸਾਨੂੰ ਉੱਦੇ ਵੀ ਹੁੰਦਾ ਸੀਗਾ ਜਿੱਦੇ ਤੀਹ ਤਰੀਕ ਨੂੰ ਪੰਜਾਬ ਬੰਦ ਕੀਤਾ, ਉਹਦੇ ਵੀ ਕੁਝ ਲੋਕ ਕਹਿੰਦੇ ਸੀ ਵੀ ਐਡੀ ਜਲਦੀ ਤੁਹਾਡੀ ਵਪਾਰਕ ਮੰਡਲ ਨਾਲ ਮੀਟਿੰਗ ਨਹੀਂ ਹੋਣੀ, ਟਰਾਂਸਪੋਰਟ ਵਾਲਿਆਂ ਨਾਲ ਮੀਟਿੰਗ ਹੋਣੀ, ਪਿੰਡਾਂ ਦੇ ਵਿੱਚ ਪ੍ਰਚਾਰ ਨਹੀਂ ਕੀਤਾ ਜਾਣਾ, ਪੰਜਾਬ ਬੰਦ ਨਹੀਂ ਹੋਣਾ। ਅਸੀਂ ਕਿਹਾ ਸੀ ਵੀ ਲੋਕਾਂ ਦੀਆਂ ਭਾਵਨਾ ਜੁੜ ਗਈਆਂ, ਲੋਕ ਮਾਨਸਿਕ ਤੌਰ ਤੇ ਵੀ ਕੋਈ ਲੀਡਰ ਸਾਡੇ ਲਈ ਮਰ ਰਿਹਾ ਤਾਂ ਆਪਾਂ ਘੱਟੋ ਘੱਟ ਜੇ ਖਨੌਰੀ ਨਹੀਂ ਗਏ, ਆਪਦੇ ਕਾਰੋਬਾਰ ਬੰਦ ਕਰਕੇ ਤਾਂ ਸੜਕਾਂ ਤੇ ਆਉਣਾ ਚਾਹੀਦਾ। ਖਾਸ ਕਰਕੇ ਉਹ ਦਿਨ ਸੀਗਾ ਜਿੱਦੇ ਸਾਡੇ ਬਾਹਰਲੇ ਸਟੇਟਾਂ ਵਾਲੇ ਰੇਹੜੀਆਂ ਵਾਲੇ ਵੀ ਆਪਦੇ ਕਾਰੋਬਾਰ ਬੰਦ ਕਰਕੇ ਸਬਜ਼ੀ ਮੰਡੀਆਂ 'ਚ ਨਹੀਂ ਗਏ, ਉਹ ਵੀ ਸੜਕਾਂ ਤੇ ਬੈਠੇ। ਤਾਂ ਪੂਰਾ ਪੰਜਾਬੀ ਹੋਣ ਦਾ ਸਬੂਤ ਦਿੱਤਾ ਵੱਖ-ਵੱਖ ਵਰਗਾਂ ਨਾਲ। ਜਿਹੜੀ ਕੇਂਦਰ ਸਰਕਾਰ ਦਾ ਆਪਣੇ ਨੂੰ ਕੋਸ਼ਿਸ਼ਾਂ ਕਰ ਰਹੀ ਹੈ, ਖਾਸ ਕਰਕੇ ਪੰਜਾਬ ਨੂੰ, ਬਈ ਕਿਸਾਨਾਂ ਨਾਲੋਂ ਮਜ਼ਦੂਰ ਵੱਖਰੇ ਆ, ਕਿਸਾਨਾਂ ਨਾਲੋਂ ਦੁਕਾਨਦਾਰ ਸ਼ਹਿਰੀ ਵੱਖਰੇ ਨੇ। ਉਸ ਤੀਹ ਤਰੀਕ ਨੇ ਪੂਰਾ ਪੰਜਾਬ ਬੰਦ ਕਰਕੇ ਇੱਕ ਸਰਕਾਰ ਨੂੰ ਉਹਦੇ ਵੀ ਮੈਸੇਜ ਦਿੱਤਾ। ਤਾਂ ਜਿੱਦੇ ਐਲਾਨ ਕੀਤਾ ਸੀ ਵੀ ਚਾਰ ਜਨਵਰੀ ਦਾ, ਕਿ ਉਹਦੇ ਵੀ ਸਾਨੂੰ ਆਸ ਸੀ ਕਿ ਲੋਕ ਲੱਖਾਂ 'ਚ ਗਿਣਤੀ 'ਚ ਲੋਕ ਨਿਕਲਣਗੇ। ਅੱਜ ਇਹ ਪਿੰਡਾਂ 'ਚੋਂ ਆਏ, ਕੋਈ ਕਹਿੰਦਾ ਮੈਂ ਚਾਰ ਬੱਸਾਂ ਲੈ ਕੇ ਆਇਆ, ਕੋਈ ਕਹਿੰਦਾ ਪੰਜ ਲੈ ਕੇ ਆਇਆ, ਕੋਈ ਦਸ ਲੈ ਕੇ ਆਇਆ, ਲੋਕ ਆਪ ਮੁਹਾਰੇ ਆਪਦੇ ਵਹੀਕਲਾਂ ਤੇ ਵੀ ਆਏ ਨੇ। ਤਾਂ ਵੱਡੀ ਗਿਣਤੀ ਦਾ ਜਿਹੜਾ ਹੁਣ ਮੈਨੂੰ ਲੱਗਦਾ ਵੀ ਸਰਕਾਰ ਨੂੰ ਹੋਰ ਪਰਖਣਾ ਨਹੀਂ ਚਾਹੀਦਾ। ਹੁਣ ਤਾਂ ਸਵਾਲ ਇੱਥੇ ਆ ਕੇ ਖੜ ਗਿਆ ਕਿ ਕੇਂਦਰ ਨੇ ਡੱਲੇਵਾਲ ਸਾਹਿਬ ਨੂੰ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਦੇਣਾ, ਮਰੇ ਤੋਂ ਦੇਣਾ ਕਿ ਜਿਉਂਦੇ ਤੋਂ ਦੇਣਾ? ਕਿਉਂਕਿ ਚਾਲੀ ਦਿਨ ਜੇ ਕਿਸ ਬੰਦੇ ਦੀ ਕਿੰਨਾ ਕੁ ਚਿਰ ਉਹ ਹੋਊਗੀ, ਆਖਰ ਨੂੰ ਤਾਂ ਸਰੀਰ ਨੇ ਜਵਾਬ ਦੇਣਾ, ਉਹਦੇ ਸਰੀਰਕ ਜਿਹੜੀ ਗਿਰਾਵਟਾਂ ਉਹ ਆਉਣਗੀਆਂ, ਪਰ ਉਹਦਾ ਹੌਸਲਾ ਜਿਹੜਾ ਅੱਜ ਵੀ ਜਦੋਂ ਬੀਪੀ ਵੱਧ ਗਿਆ ਸੀਗਾ, ਡਾਕਟਰ ਰੋਕ ਰਹੇ ਸੀ ਮੈਨੂੰ, ਕਹਿੰਦੇ ਵੀ ਰੋਕ, ਪਰ ਉਹ ਕਹਿੰਦਾ ਵੀ ਕੀ ਗੱਲ ਹੋ ਗਈ, ਬੀਪੀ ਵੱਧ ਗਿਆ, ਜਦੋਂ ਮੈਂ ਬੈਠੇ ਹੀ ਮਰਤੇ ਯਾਰ ਵੱਧ ਜਾਣ ਦੇ। ਉਹ ਮਾਨਸਿਕ ਤੌਰ ਤੇ ਤਿਆਰ ਹੈ ਵੀ ਕੋਈ ਗੱਲ ਨਹੀਂ। ਤਾਂ ਮਾਨਸਿਕ ਤੌਰ ਤੇ ਬੰਦੇ ਨੇ ਤਿਆਰ ਹੋਣਾ, ਤਾਂ ਮੈਨੂੰ ਲੱਗਦਾ ਵੀ ਜਿਹੜੇ ਸਾਡੇ ਤੇ ਸਵਾਲ ਆ ਨਾ, ਮੈਨੂੰ ਲੱਗਦਾ ਸਾਰੇ ਲੀਡਰ ਨੂੰ ਮੈਂ ਬੇਨਤੀ ਵੀ ਕਰਦਾ, ਖਾਸ ਕਰਕੇ ਕੋਈ ਛੋਟੀ ਹੈ ਜਥੇਬੰਦੀ, ਕੋਈ ਵੱਡੀ ਜਥੇਬੰਦੀ, ਇਹ ਸਾਡੇ ਲੀਡਰਾਂ ਤੇ ਸਵਾਲ ਉੱਠਿਆ। ਲੋਕ ਖੰਡਾਂ ਤੇ ਸਾਨੂੰ ਇਹ ਕਹਿੰਦੇ ਰਹੇ ਨੇ ਯਾਰ ਇਹ ਤਾਂ ਲੀਡਰ ਆਪਦੇ ਵਿੱਚ ਇਹ ਤਾਂ ਪੈਸੇ ਕਮਾਉਂਦੇ ਨੇ, ਤਾਂ ਲੀਡਰੀਆਂ ਚਮਕਾਉਂਦੇ ਨੇ। ਸਵਾਲ ਸਾਰਿਆਂ ਲਈ ਹੈ, ਮੇਰੇ ਲਈ ਨਹੀਂ, ਸਾਰਿਆਂ ਲਈ ਹੈ। ਜੇ ਕਿਸੇ ਲੀਡਰ ਨੇ ਉਹ ਭੁਲੇਖਾ ਤੋੜਿਆ ਵੀ ਸਾਡੇ ਲਈ ਕੋਈ ਲੀਡਰ ਮਰ ਵੀ ਸਕਦਾ ਤੇ ਉਹਦੀ ਮਦਦ ਹੀ ਕਰਨੀ ਚਾਹੀਦੀ, ਮੈਨੂੰ ਲੱਗਦਾ ਆਲੋਚਨਾ ਨਹੀਂ ਕਰਨੀ ਚਾਹੀਦੀ। ਇਹ ਸਮੇਂ ਸਾਰੇ ਲੀਡਰਾਂ ਨੂੰ ਜਿੰਨੇ ਅਸੀਂ ਇਕੱਠੇ ਰਹੇ ਜਾਂ ਜਿਹੜੇ ਤੋਂ ਬਾਹਰ ਰਹੇ ਨੇ ਉਹਨਾਂ ਨੂੰ ਤਾਂ ਅਸੀਂ ਮੰਨਦੇ ਨਹੀਂ। ਜਿਹੜੇ ਬੀਜੇਪੀ ਦੇ ਕਿਸਾਨ ਵਿੰਗ ਆ, ਜਿਹੜੇ ਕਾਂਗਰਸ ਦੇ ਕਿਸਾਨ ਵਿੰਗ ਆ, ਜਿਹੜੇ ਜਨਤਕ ਲੋਕ ਲੜਦੇ ਨੇ, ਉਹਨਾਂ ਨੂੰ ਲਾਜ਼ਮੀ ਸੋਚਣਾ ਚਾਹੀਦਾ ਕਿ ਆਪਾਂ ਜਿਹੜੇ ਲੜਨ ਵਾਲੇ ਲੋਕ ਆ, ਇਹ ਕਦੇ ਵੀ ਮੌਕਾ ਸਰਕਾਰ ਨੂੰ ਨਹੀਂ ਦੇਣਾ ਚਾਹੀਦਾ। ਤਾਂ ਇਸ ਸਥਿਤੀ ਦੇ ਵਿੱਚ ਮੈਨੂੰ ਲੱਗਦਾ ਵੀ ਜਿਹੜੇ ਅੱਜ ਇਕੱਠ ਹੋਇਆ।
ਜਿਹੜੀ ਤੁਸੀਂ ਆਲੋਚਨਾ ਦੀ ਗੱਲ ਕਰਦੇ ਹੋ, ਇੱਕ ਆਲੋਚਨਾ ਇਹ ਵੀ ਹੁੰਦੀ ਹੈ ਕਿ ਕਹਿੰਦੇ ਨੇ ਕਿ ਐਸਕੇਐਮ ਗੈਰ ਰਾਜਨੀਤਿਕ ਆ, ਪਰ ਕਹਿੰਦੇ ਐਸਾ ਕੋਈ ਰਾਜਨੀਤਿਕ ਬੰਦਾ ਹੀ ਨਹੀਂ ਹੋਣਾ ਜਿਹੜਾ ਇਸ ਇਕੱਠ ਦੇ ਵਿੱਚ ਨਾ ਪਹੁੰਚਿਆ ਹੋਵੇ ਜਾਂ ਫਿਰ ਪੰਜਾਬ ਬੰਦ ਰਹਿਣ ਜਿਹੜਾ ਨਾ ਪਹੁੰਚਿਆ ਹੋਵੇ। ਕਹਿੰਦੇ ਫਿਰ ਇਹ ਗੈਰ ਰਾਜਨੀਤਿਕ ਰਹਿ ਕਿੱਥੋਂ ਗਿਆ?
ਨਹੀਂ, ਇਹ ਸਵਾਲ ਬਹੁਤ ਵੱਡੇ ਨੇ। ਜਿਹੜੇ ਬੰਦੇ ਨੇ ਖੁਦ ਸਿਆਸੀ ਹੋਣਾ ਨਾ, ਸਾਨੂੰ ਇਹਨੂੰ ਬਹੁਤ ਪੰਜਾਬੀ 'ਚ ਜਵਾਬ ਦਿੱਤੇ ਨੇ।
ਕਹਿੰਦੇ ਵੀ ਜਿਹੜਾ ਮਜ਼ਦੂਰ ਹੈ ਜਾਂ ਕੱਖ ਵੱਢਦਾ ਉਹ ਵੀ ਤਾਂ ਰਾਜਨੀਤਿਕ ਹੁੰਦਾ, ਉਹਨੇ ਦੇਖਣਾ ਵੀ ਅੱਜ ਕਿਸਾਨ ਹੈ ਨਹੀਂ, ਮੈਂ ਤੇ ਕੱਖ ਵੱਢ ਕੇ ਲਿਆ, ਕਹਿੰਦਾ ਉਹ ਵੀ ਉਹਦੀ ਸਿਆਸਤ ਹੁੰਦੀ ਹੈ। ਇਹ ਤਾਂ ਉਹਨੂੰ ਜੋੜਨਾ। ਸਿਆਸਤ ਦਾ ਮਤਲਬ ਇਹ ਨਹੀਂ ਕਿ ਅਸੀਂ ਜਮਾਂ ਹੀ ਬੁੱਧੂ ਹਾਂ ਕਿ ਕੋਈ ਮੋਰਚਾ ਹੀ ਨਹੀਂ ਚਲਾ ਸਕਦੇ। ਮਾਨਸਿਕ ਤੌਰ ਤੇ ਸਾਨੂੰ ਪਤਾ ਵੀ ਸਰਕਾਰ ਨਾਲ ਕਿਵੇਂ ਟੱਕਰ ਲੈਣੀ ਹੈ, ਪਰ ਸਾਡਾ ਜਿਹੜੇ ਜਥੇਬੰਦੀ ਦਾ ਵਿਧਾਨ ਆ ਕਿ ਅਸੀਂ ਇਲੈਕਸ਼ਨ ਨਹੀਂ ਲੜਾਂਗੇ, ਅਸੀਂ ਚੋਣਾਂ 'ਚ ਨਹੀਂ ਜਾਵਾਂਗੇ, ਅਸੀਂ ਕਿਸੇ ਦੀ ਮਦਦ ਨਹੀਂ ਕਰਾਂਗੇ। ਸਿਆਸੀ ਹੋਣ ਦਾ ਮਤਲਬ ਇਹ ਹੈ। ਹੁਣ ਕੀ ਭੁਲੇਖਾ ਇਹ, ਅਸੀਂ ਮੋਰਚਾ ਸਿਖਰਾਂ ਤੇ ਲੈ ਕੇ ਗਏ ਦਿੱਲੀ ਵਾਲਾ, ਅਸੀਂ ਇੱਕ ਦੂਜੇ ਨੂੰ ਕੁਝ ਕਹੀ ਜਾਈਏ, ਸਾਨੂੰ ਉਹ ਕਹਿਣ ਅਸੀਂ ਉਹਨਾਂ ਨੂੰ ਕਹੀਏ, ਪਰ ਸਾਥੋਂ ਗਲਤੀ ਤਾਂ ਹੋਈ ਹੈ ਨਾ, ਇਲੈਕਸ਼ਨ ਲੜਨੇ ਨਹੀਂ ਚਾਹੀਦੇ ਸੀ, ਗਲਤੀ ਤੋਂ ਭੱਜਣਾ ਨਹੀਂ ਚਾਹੀਦਾ। ਇਸ ਗੱਲ ਤੋਂ ਤਿੜਕ ਜਾਂਦੇ ਨੇ ਉਹ ਵੀ ਤੁਸੀਂ ਕਾਕਾ ਇਹ ਕੋਡਾ ਇਹ ਕਹਿੰਦਾ। ਯਾਰ ਸੱਚਾਈ ਜਿਹੜੀ ਲੋਕਾਂ ਦੀ ਸੱਥਾਂ ਦੇ ਵਿੱਚ ਆਪਾਂ ਕਰ ਰਹੇ ਹਾਂ, ਮਰ ਜਾਣਾ ਹੈ, ਤੇ ਜਿਹੜੇ ਲੋਕਾਂ ਦੇ ਮਿਹਣੇ ਆ ਇਹਨੂੰ ਸਾਫ਼ ਕਰਨਾ ਲੀਡਰਸ਼ਿਪ ਦੀ ਜ਼ਿੰਮੇਵਾਰੀ ਹੈ ਨਾ। ਮੈਨੂੰ ਲੱਗਦਾ ਵੀ ਜੇ ਐਸ ਸੜਕ ਤੇ ਬੈਠ ਕੇ, ਹੁਣ ਉਦੋਂ ਸਾਡੇ ਕੋਲ ਕਿਹੜਾ ਐਮਪੀ ਸੀ, ਕਿਹੜਾ ਐਮਐਲਏ ਸੀ, ਕਿਹੜਾ ਕੋਈ ਮੰਤਰੀ, ਕਿਹੜਾ ਸਟੇਟ ਦਾ ਮੁੱਖ ਮੰਤਰੀ ਸੀ, ਲੋਕ ਸੀ ਨਾ। ਲੋਕ ਤੇਰਾਂ ਮਹੀਨੇ ਬੈਠੇ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ, ਤੇ ਉਸੇ ਪਾਰਲੀਮੈਂਟ 'ਚ ਮੋਦੀ ਨੂੰ ਵਾਪਸ ਕਰਨੇ ਪਏ, ਉਸੇ ਰਾਜ ਸਭਾ 'ਚ ਕਰਨੇ ਪਏ, ਰਾਸ਼ਟਰਪਤੀ ਨੂੰ ਸਾਈਨ ਕਰਨੇ ਪਏ। ਤਾਂ ਜੇ ਲੋਕ ਸੜਕਾਂ ਤੇ ਬੈਠ ਕੇ ਆਪਦੇ ਪ੍ਰੈਸ਼ਰ ਨਾਲ ਮੰਗਾਂ ਮਨਾ ਸਕਦੇ ਆ, ਤਾਂ ਫਿਰ ਘੱਟੋ ਘੱਟ ਲੀਡਰ ਨੂੰ ਸੋਚਣਾ ਚਾਹੀਦਾ, ਯਾਰ ਮੈਂ ਲੋਕਾਂ ਨੂੰ ਜਿਹੜਿਆਂ ਨੂੰ ਸਿਆਸਤ ਚੋਂ ਕੱਢ ਕੇ ਸੜਕ ਤੇ ਲਿਆਇਆ, ਮੈਂ ਮੋੜ ਕੇ ਫੇਰ ਸਿਆਸਤ ਕੰਨੀ ਲੈ ਕੇ ਜਾਣਾ। ਇਹ ਹੈ ਜਿਹੜੇ ਰੱਟੇ ਆ।
ਅਕਸਰ ਗੱਲ ਹੁੰਦੀ ਹੈ ਕਿ ਕਿਸਾਨ ਇਕੱਠੇ ਹੋਣ, ਪਰ ਅੱਜ ਤੁਸੀਂ ਦੇਖਿਆ ਕਿ ਚਾਰ ਤਰੀਕ ਹੈ, ਪੰਜਾਬ ਦੇ ਵਿੱਚ ਤੇ ਨਾਲ ਹੀ ਹਰਿਆਣੇ ਦੇ ਵਿੱਚ ਦੋ ਮਹਾਂ ਪੰਚਾਇਤਾਂ ਹੋਣੀਆਂ ਕਿਸਾਨਾਂ ਦੀਆਂ।
ਪਰ ਉਹ ਕਹਿੰਦੇ ਨੇ
ਇਹ ਮੈਸੇਜ ਕਿਵੇਂ ਦੇਖਦੇ ਹੋ, ਕੀ ਜਾਂਦਾ?
ਵੇਖੋ ਯਾਰ, ਕਰੋੜਾਂ ਦੀ ਗਿਣਤੀ 'ਚ ਹੈ ਭਾਰਤ, ਆਜ਼ਾਦ ਹੈ ਕੋਈ ਜਿਹੜਾ ਲੜਦਾ ਇਕੱਲੇ। ਅਸੀਂ ਹਜੇ ਤਾਂ ਮੈਂ ਤਾਂ ਇਹ ਕਹੂੰਗਾ ਬਈ ਹਜੇ ਵੀ ਲੋਕ ਜਿੰਨੇ ਪਿੰਡਾਂ 'ਚ ਘਰਾਂ 'ਚ ਬੈਠੇ ਆ ਉਹਨਾਂ ਨੂੰ ਨਿਕਲਣਾ ਚਾਹੀਦਾ ਸੀ, ਲੱਖਾਂ ਦੇ ਇਕੱਠ ਹੋਣੇ ਚਾਹੀਦੇ ਸੀ। ਇਸ ਇਕੱਠ ਨੂੰ ਤਾਂ ਦੇਖ ਤੋਂ ਮੰਨ ਲਓ ਵੀ ਕਿਸਾਨ ਇੰਨੇ ਕੁ ਨੇ, ਮੈਂ ਤਾਂ ਕਹਿੰਦਾ ਵੀ ਦਸ ਕਿਸਾਨ ਜਥੇਬੰਦੀਆਂ ਕਾਨਫਰੰਸਾਂ ਰੱਖਦੀਆਂ, ਵੀਹ ਰੱਖਦੀਆਂ, ਪੂਰੇ ਭਾਰਤ 'ਚ ਵੱਖ-ਵੱਖ ਸਟੇਟਾਂ 'ਚ ਰੱਖਦੀਆਂ, ਪਤਾ ਲੱਗਦਾ ਕੇਂਦਰ ਨੂੰ ਕਿ ਕਰੋੜਾਂ ਲੋਕ ਕਿਸਾਨਾਂ ਨਾਲ ਜੁੜ ਚੁੱਕੇ, ਸਾਡੇ ਨਾਲ ਨਹੀਂ। ਇਹ ਮੈਨੂੰ ਲੱਗਦਾ ਕੋਈ ਇਹ ਮਿਹਣਾ ਨਹੀਂ, ਵਧੀਆ ਮੈਦਾਨ ਘਰਾਂ 'ਚੋਂ ਤਾਂ ਨਿਕਲੇ ਨਾ।
ਪਰ ਗੱਲ ਇਕੱਠੇ ਹੋਣ ਦੀ ਹੈ ਕਿ ਜਿਵੇਂ ਅਕਸਰ ਗੱਲ ਚੱਲਦੀ ਹੈ ਕਿ ਇਕੱਠੇ ਹੋ ਕੇ ਲੜੀਏ, ਇਕੱਠੇ ਹੋ ਕੇ ਲੜੀਏ, ਪਰ ਇਹ ਤਾਂ ਸ਼ਰੇਆਮ ਦਿਖ ਰਿਹਾ ਕਿ ਦੋ ਮਹਾਂ ਪੰਚਾਇਤਾਂ ਮਤਲਬ ਵੱਖ-ਵੱਖ ਨੇ।
ਨਹੀਂ, ਉਹ ਕੋਈ ਵੱਖ ਨਹੀਂ, ਉਹਨਾਂ ਦਾ ਪ੍ਰੋਗਰਾਮ ਦਿੱਤੇ, ਲੜ ਰਹੇ ਆ, ਅਸੀਂ ਵੀ ਲੜ ਰਹੇ ਹਾਂ, ਠੀਕ ਹੈ। ਸਾਡੀ ਜਿਹੜੀ ਸਮੱਸਿਆ, ਸਾਡੀ ਜਿਹੜੀ ਮਜਬੂਰੀ ਆ, ਮੈਂ ਉਹ ਸਾਫ਼ ਕੀਤੀ, ਅਸੀਂ ਨਾ ਕਿਸੇ ਨੂੰ ਨੀਵਾਂ ਨਾ ਉੱਚਾ। ਸਾਡੀ ਮਜਬੂਰੀ ਆ ਡੱਲੇਵਾਲ ਸਾਹਿਬ ਦਾ ਘੰਟਾ ਘੰਟਾ ਪਲ ਪਲ ਅਸੀਂ ਵਿਚਾਰ ਕਰਦੇ ਹਾਂ ਕਿ ਕੋਈ ਐਕਸ਼ਨ ਦਿੱਤਾ ਜਾਵੇ, ਸਰਕਾਰ ਨੂੰ ਮਜਬੂਰ ਕਰਕੇ ਮੰਗਾਂ ਲਾਗੂ ਕਰਵਾਈਏ। ਉਹਦੇ ਅਸੀਂ ਰੋਜ਼ ਸੋਚਦੇ ਹਾਂ। ਸਾਡੇ ਲਈ ਤਾਂ ਇਹ ਹੁੰਦਾ ਵੀ ਅੱਜ ਆਥਣ ਨੂੰ ਪਤਾ ਨਹੀਂ ਪੰਜਾਬ ਸਰਕਾਰ ਫੇਰ ਆ ਜੇ ਚੱਕਣ, ਅੱਜ ਪਤਾ ਨਹੀਂ ਹਰਿਆਣਾ ਵਾਲਾ ਜੇ, ਇੱਧਰ ਫੌਜ ਆ ਗਈ, ਇਹ ਆ ਗਈ, ਅੱਧੇ ਵਲੰਟੀਅਰ ਤਾਂ ਸਾਡੇ ਪਿੰਡਾਂ 'ਚ ਹੀ ਭੱਜੇ ਫਿਰਦੇ ਨੇ। ਤਾਂ ਉਹ ਪ੍ਰੋਗਰਾਮ ਜਿਹੜੇ ਅਸੀਂ ਇੱਧਰੋਂ ਸੋਚ ਕੇ ਦੇ ਰਹੇ ਹਾਂ, ਨਾ ਅਸੀਂ ਕਿਸੇ ਨੂੰ ਨੀਵਾਂ ਨਾ ਕਿਸੇ ਨੂੰ ਉੱਚਾ। ਇਹ ਤਾਂ ਸਿਰਫ ਮੈਂ ਕਹਿੰਦਾ ਵੀ ਧੰਨਵਾਦ, ਲੋਕ ਨਿਕਲੇ ਤਾਂ ਸਹੀ। ਇਹ ਧੰਨਵਾਦ ਸਾਨੂੰ ਇਹ ਕਰਨਾ ਚਾਹੀਦਾ, ਭਾਵੇਂ ਉੱਧਰ ਗਏ ਚਾਹੇ ਇੱਧਰ ਗਏ, ਕਿਤੇ ਗਏ, ਘਰਾਂ 'ਚ ਤਾਂ ਨਹੀਂ ਨਾ ਬੈਠੇ, ਪਰ ਜਿਹੜੇ ਘਰਾਂ 'ਚ ਬੈਠੇ ਉਹਨਾਂ ਨੂੰ ਸੋਚਣਾ ਚਾਹੀਦਾ। ਉਹ ਲੱਗ
ਤੁਸੀਂ ਐਸਕੇਐਮ ਦੇ ਵਿੱਚੋਂ ਜਾ ਕੇ ਰਾਜਨੀਤਿਕ ਜਿਹੜੇ ਕਿਸਾਨ ਆਗੂ ਬਣੇ ਨੇ ਉਹਨਾਂ ਦੇ ਉੱਪਰ ਸਵਾਲ ਖੜੇ ਕੀਤੇ। ਉਹ ਕਹਿੰਦੇ ਨੇ ਕਿ ਪਰ ਉਦੋਂ ਬਾਅਦ ਭੁੱਲ, ਤੁਸੀਂ ਕਿਹਾ ਕਿ ਭੁੱਲ ਕੀਤੀ, ਉਹ ਕਹਿੰਦੇ ਨੇ ਭੁੱਲ ਬਖਸ਼ਾ ਕੇ ਵਾਪਸ ਐਸਕੇਐਮ ਦੇ ਵਿੱਚ ਆਏ ਵੀ ਨੇ। ਤਾਂ ਕਹਿੰਦੇ ਨੇ ਇਹੀ ਸੱਦਾ ਜਿਹੜਾ ਡੱਲੇਵਾਲ ਸਾਹਿਬ ਦੀ ਜਥੇਬੰਦੀ ਨੂੰ ਵੀ ਦਿੱਤਾ ਕਿ ਵਾਪਸ ਐਸਕੇਐਮ ਦੇ ਵਿੱਚ ਤੁਸੀਂ ਆਓ। ਕਹਿੰਦੇ ਅਸੀਂ ਡੱਲੇਵਾਲ ਸਾਹਿਬ ਨੂੰ ਕਦੇ ਵੱਖ ਨਹੀਂ ਕੀਤਾ, ਐਸਕੇਐਮ ਨੇ ਕਦੇ ਵੱਖ ਨਹੀਂ ਕੀਤਾ, ਉਹ ਖੁਦ ਐਸਕੇਐਮ ਤੋਂ ਵੱਖ ਹੋਏ ਨੇ।
ਨਹੀਂ ਨਹੀਂ, ਬਹੁਤ ਵੱਡਾ ਸਵਾਲ ਹੈ ਇਹ।
ਜੀ।
ਮੈਂ ਸੁਣ ਰਿਹਾ, ਮੈਂ ਇਸ ਇਸ਼ੂ 'ਚ ਆਪਾਂ ਨਾ ਜਾਈਏ, ਜਿਹੜੀ ਮਜਬੂਰੀ 'ਚ ਅਸੀਂ ਆ, ਅਸੀਂ ਤਾਂ ਅਪੀਲ ਕਰ ਸਕਦੇ ਹਾਂ।
ਹੂੰ ਹੂੰ
ਮੋਰਚਾ ਡੱਲੇਵਾਲ ਨੇ ਤੋੜਿਆ ਕਿ ਜਿਹਨੇ ਇਲੈਕਸ਼ਨ ਤੋੜਿਆ ਉਹਨਾਂ ਨੇ ਤੋੜਿਆ? ਇਹ ਸਾਫ਼ ਕਰ ਦੇਣ। ਡੱਲੇਵਾਲ ਸਾਹਿਬ ਨੇ ਇਲੈਕਸ਼ਨ ਲੜੀ ਹੈ,
ਹੂੰ
ਮੋਰਚਾ ਜਿਹਤੋਂ ਤੋੜਿਆ, ਜਿਹਤੋਂ ਟੁੱਟ ਗਿਆ, ਮੈਂ ਕਹਿੰਦਾ ਵੀ ਇਹ ਮੈਂ ਜਾਂਦਾ ਨਹੀਂ ਤੇ ਬਹੁਤ ਵਾਰੀ ਉਹਨਾਂ ਦੀ ਪ੍ਰਕਿਰਤਿਆ ਵੀ ਆ ਗਈ ਵੀ ਮੈਨੂੰ ਫਲਾਣੇ ਨੇ ਬੋਲਿਆ, ਮੈਨੂੰ ਫਲਾਣੇ ਨੇ ਕਰ ਲਿਆ।
ਹੂੰ ਹੂੰ
ਯਾਰ ਆਗੂ ਦੀ ਸਮਝ ਚਾਹੀਦੀ ਹੈ। ਡੱਲੇਵਾਲ ਅੱਜ ਮਰਨ ਵਰਤੇ ਬੈਠਾ ਤੇ ਕੱਲ ਨੂੰ ਕਹਦੇ ਜੀ ਮੈਨੂੰ ਤਾਂ ਫਲਾਣੇ ਨੇ ਕਹਿੰਦਾ, ਮੈਂ ਤਾਂ ਗਲਤੀ ਨਾਲ ਬੈਠਾ ਸੀ। ਫਿਰ ਡੱਲੇਵਾਲ ਸਾਹਿਬ ਦੀ ਕੀ ਸੋਚ ਸੀ? ਜਿਹੜਾ ਆਗੂ ਹੈ, ਜਿਹੜੀ ਲੜਾਈ 'ਚ ਪੈਂਦਾ, ਉਹ ਸਮਝ ਮੁਤਾਬਕ ਹੀ ਲੜਦਾ। ਉਹ ਆਪਦੀ ਇਹ ਤਾਂ ਕਹਿ ਸਕਦਾ ਕਿ ਐਸ ਪ੍ਰੋਗਰਾਮ 'ਤੇ ਮੈਨੂੰ ਲੋਕਾਂ ਨੇ ਸਾਥ ਨਹੀਂ ਦਿੱਤਾ, ਪਰ ਮੇਰੀ ਸਮਝ ਤਾਂ ਕਾਇਮ ਸੀ।
ਹੂੰ
ਪਰ ਇਹ ਕਹਿਣਾ ਵੀ ਮੇਰੀ ਭੁੱਲ ਵੀ ਜੇ ਮੰਨ ਲਓ ਜਿੱਤ ਜਾਂਦੇ ਉਹ ਸਾਰੇ, ਫਿਰ ਵਾਪਸ ਕਿਸਾਨੀ ਚ ਆ ਜਾਂਦੇ।
ਹੂੰ
ਸਵਾਲ ਤਾਂ ਇਹ ਹੈ ਨਾ, ਜਿਹੜੇ ਉਹ ਕਹਿੰਦੇ ਵੀ ਨਹੀਂ, ਜੇ ਉਹ ਸਾਰੇ ਐਮਐਲਏ ਬਣ ਜਾਂਦੇ, ਸਰਕਾਰ ਬਣ ਜਾਂਦੀ, ਫਿਰ ਲੋਕਾਂ ਨੂੰ ਸਾਨੂੰ ਕੁੱਟਦੀ ਨਾ, ਫਿਰ ਸਮਾਰ ਕੇ ਕੁੱਟਦੇ ਵੀ ਇਹ ਸਾਡੇ ਸਾਥੀ ਆ।
ਹਾਂ ਹੂੰ
ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਕਿਸਾਨਾਂ ਦਾ ਜਿਹੜਾ ਵਿਸ਼ਵਾਸ ਹੈ, ਕਿਸਾਨਾਂ ਦਾ ਵਿਸ਼ਵਾਸ ਆਪਾਂ ਲਗਾਤਾਰ ਸੜਕਾਂ ਤੇ ਬੈਠ ਕੇ ਬਣਾਇਆ, ਵੱਡੀਆਂ ਮੰਗਾਂ ਮਨਾਈਆਂ ਨੇ ਸਿਆਸਤ ਤੋਂ ਵੱਖਰੇ ਹੋ ਕੇ।
ਹੂੰ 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 ਹੂੰ
ਯਾਰ ਉਸ ਵਾਸਤੇ ਸੋਚਣਾ ਚਾਹੀਦਾ। ਜਦੋਂ ਲੋਕਾਂ ਨੂੰ ਹੁਣ ਇੱਥੇ ਮੰਨ ਲਓ ਕਹੀ ਜਾਵਾਂਗੇ ਵੀ ਨਹੀਂ ਲੜਨੇ, ਨਹੀਂ ਲੜਨੇ, ਕੱਲ੍ਹ ਨੂੰ ਮੈਂ ਇਲੈਕਸ਼ਨ ਲੜਦਾ, ਤੇ ਫਿਰ ਲੋਕਾਂ ਨੂੰ ਘੇਰ ਕੇ ਮੇਰੇ ਛਿੱਤਰ ਮਾਰਨੇ ਚਾਹੀਦੇ ਆ।
ਹੂੰ
ਤੇ ਇਹ ਕਹਿੰਦੇ ਵੀ ਸਾਡੇ ਸਵਾਲ ਵੀ ਨਾ ਕਰੋ।
ਐਸਕੇਐਮ ਦੇ ਵਿੱਚ ਵਾਪਸੀ ਸੋਚੀ ਜਾ ਸਕਦੀ ਹੈ ਸਿੱਧੂਪੁਰ ਦੀ?
ਯਾਰ ਮੈਨੂੰ ਲੱਗਦਾ ਵੀ ਸਾਡੀ ਮੰਗ ਨਾਲ ਕੋਈ ਰੌਲਾ ਨਹੀਂ, ਜੇ ਉਹਨਾਂ ਨੂੰ ਮੰਗਾਂ ਠੀਕ ਲੱਗਦੀਆਂ ਆ ਜਾਣ, ਕੀ ਰੌਲਾ ਹੈ
ਨਹੀਂ, ਐਸਕੇਐਮ ਦੇ ਵਿੱਚ ਮੈਂ ਜਿਹੜੀ ਐਸਕੇਐਮ ਸੰਯੁਕਤ ਕਿਸਾਨ ਮੋਰਚਾ ਜਿਹੜਾ ਪਹਿਲੇ ਅੰਦੋਲਨ ਵੇਲੇ ਬਣਿਆ ਸੀ, ਉਹਦੇ ਵਿੱਚ ਵਾਪਸੀ ਤੁਹਾਡੀ ਜਥੇਬੰਦੀ ਦੀ ਸੋਚੀ ਜਾ ਸਕਦੀ ਹੈ?
ਸਾਡੀ ਕਿ ਉਹਨਾਂ ਦੀ?
ਤੁਹਾਡੀ।
ਨਹੀਂ ਨਹੀਂ, ਸਵਾਲ ਤਾਂ ਦੇਖੋ ਨਾ, ਅਸੀਂ ਇਲੈਕਸ਼ਨ ਲੜ ਕੇ ਉਹਨਾਂ ਜਾ ਕੇ,
ਹਾਂ ਹਾਂ
ਸਵਾਲ ਉਹਨਾਂ ਨੂੰ ਸੋਚਣਾ ਚਾਹੀਦਾ,
ਜੀ।
ਉਹਨਾਂ ਨੂੰ ਸੋਚਣਾ ਚਾਹੀਦਾ।
ਤੁਹਾਡੇ ਵੱਲੋਂ ਦਰਵਾਜ਼ੇ ਖੁੱਲੇ ਆ?
ਮੈਂ ਕਹਿੰਦਾ ਕਦੇ ਬੰਦ ਹੀ ਨਹੀਂ ਕੀਤੇ ਅਸੀਂ ਤਾਂ। ਇਹ ਤਾਂ ਪਾਕ ਉਹਨਾਂ ਨੇ ਹਰਿਆਣਾ ਵਾਲਿਆਂ ਨੇ ਕੰਧ ਕੱਢੀ, ਅਸੀਂ ਨਹੀਂ ਕੱਢੀ।
ਹਾਂ
ਸਾਡੇ ਕੰਨੀ ਕੋਈ ਆਵੇ ਸਤਿਕਾਰਯੋਗ ਨੇ, ਇਕੱਠੇ ਬੈਠਦੇ ਆ ਜਿੰਨੇ ਵੀ ਮਿਲੇ ਆ।
ਹਾਂ ਹੂੰ ਹੂੰ
ਐਵੇਂ ਉਹਨਾਂ ਦੀ ਕੋਈ ਹੈਡਿੰਗ ਕੁਛ ਚਲਾ ਦਿੰਦਾ, ਕੋਈ ਕੁਛ ਚਲਾ ਦਿੰਦਾ।
ਹੂੰ
ਮਾਨਸਿਕ ਤੌਰ ਤੇ ਸਾਡਾ ਕਿਸੇ ਨਾਲ ਮਤਭੇਦ ਨਹੀਂ।
ਹੂੰ
ਠੀਕ ਹੈ, ਨੀਤੀ ਪਾਲਿਸੀਆਂ ਦੇ ਫਿਰ ਜਥੇਬੰਦੀਆਂ ਕਿਉਂ ਬਣਦੀਆਂ ਜੇ ਨੀਤੀ ਪਾਲਿਸੀ ਵੱਖਰੀ ਨਾ ਹੋਵੇ?
ਹੂੰ
ਕਿਸੇ ਦਾ ਰਾਹ ਇੱਧਰ ਦੀ ਜਾਂਦਾ, ਕਿਸੇ ਦਾ ਰਾਹ ਉਹ ਵੱਖਰਾ ਹੈ।
ਹੂੰ
ਪਰ ਮੈਨੂੰ ਲੱਗਦਾ ਨਿੱਜੀ ਸਾਡੀ ਕਿਸੇ ਨਾਲ ਨਹੀਂ।
ਹੂੰ
ਨਿੱਜੀ ਸਤਿਕਾਰਯੋਗ ਓਨੀ ਨੇ, ਸਭ ਦਾ ਹਾਲ ਚਾਲ ਪੁੱਛਦੇ ਆ, ਅਸੀਂ ਵੀ ਪੁੱਛਦੇ, ਉਹ ਵੀ ਪੁੱਛਦੇ ਆ। ਇਹ ਨਹੀਂ ਮੰਨ, ਹਾਂ ਦੇਖਣਾ ਹੀ ਚਾਹੀਦਾ। ਠੀਕ ਹੈ, ਮੈਂ ਤਾਂ ਇੱਥੋਂ ਤੱਕ ਕਹਿਣਾ ਹੁੰਦਾ ਵੀ ਨਹੀਂ ਲੜ ਸਕਦੇ ਆਪਾਂ, ਬੋਲੋ ਨਾ, ਕਿਸੇ ਦਾ ਜਵਾਬ ਨਾ ਦਿਓ, ਸਰਕਾਰ ਨੂੰ ਮੌਕਾ ਨਾ ਦੇਵੇ। ਆ ਐਵੇਂ ਇਸ਼ੂ ਖੜ ਰਹਾ ਵੀ ਦੋ ਹੋ ਗਈਆਂ, ਜੇ ਤਿੰਨ ਹੋ ਜਾਂਦੇ ਫਿਰ ਆਪਾਂ ਕੀ ਕਰ ਲੈਂਦੇ? ਫਿਰ ਮੈਂ ਤਾਂ ਇਹ ਸੋਚਦਾ ਵੀ ਤਿੰਨ ਲੋਕ ਨਿਕਲੇ ਤਾਂ ਸਹੀ, ਸੜਕਾਂ ਤੇ ਤਾਂ ਆਇਆ। ਮੈਂ ਅਖੀਰ ਦੇ ਵਿੱਚ ਅੱਜ ਦੀ ਜਿਹੜੀ ਇਤਿਹਾਸਕ ਜਿਹੜੀ ਕਿਸਾਨ ਮਹਾਪੰਚਾਇਤ ਹੋਈ ਹੈ, ਜਿੰਨੀਆਂ ਸਾਡੀਆਂ ਭੈਣਾਂ, ਨੌਜਵਾਨ ਆਪਦੇ ਕਾਰੋਬਾਰ ਛੱਡ ਕੇ, ਸਾਰਿਆਂ ਦਾ ਮੈਂ ਤਾਂ ਧੰਨਵਾਦ ਕਰਦਾ। ਜੇ ਕੋਈ ਕਮੀਆਂ ਰਹਿ ਗਈਆਂ, ਮੈਂ ਤਾਂ ਇੱਥੋਂ ਤੇ ਖਾਸ ਕਰਕੇ ਜਿੰਨੇ ਸਾਨੂੰ ਲੰਗਰਾਂ ਦੇ ਲਿਖਾਏ ਸੀ ਸੰਤ ਮਹਾਂਪੁਰਸ਼ਾਂ ਨੇ ਗੁਰਦੁਆਰਿਆਂ ਵਿੱਚ ਭੇਜੇ ਸੀ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਅੱਜ ਦੀ ਜਿਹੜੀ ਮੈਸੇਜ ਹੈ ਕੇਂਦਰ ਸਰਕਾਰ ਨੂੰ, ਖਾਸ ਕਰਕੇ ਜਿਹੜਾ ਭਗਵੰਤ ਮਾਨ ਨੂੰ ਵੀ, ਜਿਹੜੀ ਉਹਨਾਂ ਨੇ ਸਾਡੀ ਗੱਲ ਕਹੀ ਸੀ ਸਾਰੀ ਮੰਨ ਲਈ ਉਹਨੇ ਵੀ ਮੇਰੇ ਮੈਂ ਉਹ ਪੀਸੀ ਚ ਉਹਨੇ ਕਲੀਅਰ ਕਰਤੀ ਵੀ ਮੇਰਾ ਕੇਂਦਰ ਦੇ ਮੇਰੇ ਤੇ ਪ੍ਰੈਸ਼ਰ ਸੀ ਵੀ ਡੱਲੇਵਾਲ ਸਾਹਿਬ ਨੂੰ ਜੇ ਨਹੀਂ ਉਹ ਰੋਡ ਆਉਂਦਾ ਜਹਾਜ਼ ਰਾਹੀਂ ਲੈ ਜਾਓ ਚੱਕ ਕੇ, ਇਹਦਾ ਮਤਲਬ ਤਾਂ ਪ੍ਰੈਸ਼ਰ ਸੀ।
ਭਗਵੰਤ ਸਿੰਘ ਮਾਨ ਨੇ ਮੰਨ ਲਈ। ਹਾਂ ਜੀ।
ਅੱਜ ਉਹ ਪ੍ਰੈਸ਼ਰ ਦਾ ਤੋੜਤਾ ਲੋਕਾਂ ਨੇ। ਮੁੱਖ ਮੰਤਰੀ ਨੂੰ ਜਿਹੜਾ ਕਰੋੜ ਰੁਪਏ ਵਾਲਾ ਬਿਆਨ ਆ ਨਾ, ਉਹ ਮੈਂ ਕਲੀਅਰ ਕਰਤਾ, ਬਹੁਤ ਵਾਰੀ ਕਰਿਆ ਬਈ ਸੌ ਕਰੋੜ ਪੰਜਾਬ ਬੰਦ ਨਾਲ ਨੁਕਸਾਨ ਹੋ ਗਿਆ।
ਪ੍ਰਧਾਨ ਜੀ ਜੀ
ਤੇ ਥੱਲੇ ਕਮੈਂਟ ਦੇਖੋ, ਉਹ ਕਹਿੰਦੇ ਵੀ ਜੇ ਸੌ ਕਰੋੜ ਰੁਪਈਆ ਹੋ ਜਾਂਦਾ ਫਿਰ ਪੰਜਾਬ ਕਰਜ਼ਈ ਕਿਉਂ ਹੋਇਆ?
ਲੋਕ ਵੀ ਤੰਗ ਪਰੇਸ਼ਾਨ ਹੋਏ ਆ।
ਫਿਰ ਪੰਜਾਬ ਕਰਜ਼ਈ ਕਿਉਂ ਹੋਇਆ? ਕਹਿਣਾ ਮੁੱਖ ਮੰਤਰੀ ਨੂੰ ਇਹ ਚਾਹੀਦਾ ਸੀ, ਮੈਂ ਬਹੁਤ ਵਾਰੀ ਕਿਹਾ, ਅੱਜ ਵੀ ਕਹਿਣਾ, ਮੁੱਖ ਮੰਤਰੀ ਨੂੰ ਇਹ ਕਹਿਣਾ ਚਾਹੀਦਾ ਸੀ ਕਿ ਪੰਜਾਬ ਦੇ ਨਹੀਂ ਪੂਰੇ ਭਾਰਤ ਦੇ ਕਿਸਾਨ ਲੜ ਰਹੇ ਨੇ ਕਿ ਐਮਐਸਪੀ ਗਾਰੰਟੀ ਕਾਨੂੰਨ ਬਣੇ। ਆ ਮੇਰੇ ਪੰਜਾਬ ਦੇ ਲੋਕਾਂ ਨੇ ਜਿਹੜਿਆਂ ਨੇ ਮੈਨੂੰ ਜਿਤਾਇਆ, ਜਿਹੜੇ ਅੱਸੀ ਅੱਸੀ ਸਾਲਾਂ ਨੂੰ ਮੋਢੇ ਤੇ ਚੱਕ ਕੇ ਮੈਨੂੰ ਵੋਟਾਂ ਪਵਾਈਆਂ, ਉਹ ਅੱਜ ਲੋਕ ਠੰਡ 'ਚ ਬੈਠੇ ਨੇ, ਤਾਂ ਉਹ ਲੋਕ ਸੜਕਾਂ ਤੇ ਆਏ। ਮੈਂ ਅਪੀਲ ਕਰਦਾ ਸਰਕਾਰ ਮੰਗਾਂ ਮੰਨੇ, ਅਗਰ ਨਹੀਂ ਮੰਨਦੇ ਅੱਜ ਇਕੱਲੇ ਪੰਜਾਬ ਦੇ ਨੇ, ਮੈਂ ਵੀ ਆ ਕੇ ਪ੍ਰਧਾਨ ਮੰਤਰੀ ਰਿਹਾਇਸ਼ ਤੇ ਬੈਠੂੰਗਾ। ਮੁੱਖ ਮੰਤਰੀ ਨੂੰ ਇਹ ਕਹਿਣਾ ਚਾਹੀਦਾ ਸੀ।
ਪ੍ਰਧਾਨ ਜੀ, ਆਖਰੀ ਸਵਾਲ ਹੈ, ਕੇਂਦਰ ਦੇ ਵੱਲੋਂ ਐਮਐਸਪੀ ਦੇ ਲਈ ਸਾਫ਼ ਤੇ ਸਪਸ਼ਟ ਬਿਆਨ ਪਿਛਲੇ ਦਿਨਾਂ ਦੇ ਵਿੱਚ ਲੱਗਿਆ ਕਿ ਸਾਡੇ ਕੋਲ ਇੰਨਾ ਫੰਡ ਨਹੀਂ, ਅਸੀਂ ਐਮਐਸਪੀ ਪੂਰੇ ਦੇਸ਼ ਭਰ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਲਾਗੂ ਕਰ ਸਕਦੇ ਹਾਂ। ਉਹ ਕਹਿੰਦੇ ਜੋ ਚੀਜ਼ ਲਾਗੂ ਹੀ ਨਹੀਂ ਹੋ ਸਕਦੀ ਉਹ ਤੇ ਗੱਲਬਾਤ ਕਰਨ ਦਾ ਵੀ ਕੀ ਮੰਤਵ?
ਨਹੀਂ ਨਹੀਂ, ਜਿਹੜੀ ਉਹਨਾਂ ਦੀ ਕਮੇਟੀ ਨੇ ਇਕੱਤੀ ਮੈਂਬਰੀ ਕਮੇਟੀ ਆ, ਉਹਦੇ ਵਿੱਚ ਸੋਲਾਂ ਐਮਪੀ ਬੀਜੇਪੀ ਦੇ ਆ। ਇਹ ਦਰਜ ਮੈਨੂੰ ਲੱਗਦਾ ਜਿਹੜੇ ਇਹ ਜਵਾਬ ਆ ਉਹ ਚ ਕਰਵਾਉਣੇ ਚਾਹੀਦੇ ਸੀ ਉਹਨਾਂ ਨੂੰ, ਸੋਲਾਂ ਐਮਪੀਆਂ ਨੂੰ। ਬੀਜੇਪੀ ਦਾ ਇੱਕ ਵੀ ਬੰਦਾ ਉਹਨਾਂ ਦੀ ਨੀਤੀ ਪਾਲਿਸੀ ਤੋਂ ਬਗੈਰ ਕਹਿ ਹੀ ਨਹੀਂ ਸਕਦਾ। ਉਹ ਤਾਂ ਇਹ ਕਹਿੰਦਾ ਪ੍ਰਧਾਨ ਮੰਤਰੀ ਬਹੁਤ ਚੰਗਾ ਹੈ, ਬੜਾ ਕੁਝ ਕਰ ਰਿਹਾ, ਇਹ ਤਾਂ ਲੋਕ ਹੀ ਰੌਲਾ ਪਾਉਂਦੇ ਆ। ਇਕੱਤੀ ਸੋਲਾਂ ਐਮਪੀਆਂ ਨੇ, ਬਾਕੀ ਖੇਤਰੀ ਪਾਰਟੀਆਂ ਦੇ ਉਹ ਚ ਕਾਂਗਰਸ ਦੇ ਵੀ ਐਮਪੀ ਆ, ਉਹਨਾਂ ਨੇ ਸਹਿਮਤੀ ਦਿੱਤੀ ਕਿਸਾਨਾਂ ਦਾ ਐਮਐਸਪੀ ਗਾਰੰਟੀ ਕਾਨੂੰਨ ਬਣਾਉਣਾ ਚਾਹੀਦਾ। ਫਿਰ ਮੈਨੂੰ ਲੱਗਦਾ ਉਹਨਾਂ ਨੂੰ ਰੋਕਣਾ ਚਾਹੀਦਾ ਵੀ ਉਹਨਾਂ ਦੀ ਜਿਹੜੀ ਦਲੀਲ ਆ ਉਹਨਾਂ ਦੇ ਉਲਟ ਕਹਿਤਾ ਸਰਕਾਰ ਨੇ। ਐਮਐਸਪੀ ਗਾਰੰਟੀ ਕਾਨੂੰਨ ਤੇ ਕੋਈ ਪੈਸਾ ਨਹੀਂ ਲੱਗਦਾ, ਜਿਹੜੀਆਂ ਦਾਲਾਂ ਬਾਹਰੋਂ ਮੰਗਵਾ ਰਹੇ ਨੇ, ਜਿਹੜੀਆਂ ਆਪਾਂ ਪੈਦਾ ਕਰ ਸਕਦੇ ਹਾਂ, ਜਿਹੜੀ ਆਪਣੇ ਤੇ ਵਾਰ-ਵਾਰ ਤਲਵਾਰ ਰੱਖਦੇ ਵੀ ਕਿਸਾਨਾਂ ਨੇ ਪਾਣੀ ਮੁਕਾਤਾ, ਝੋਨਾ ਕਰਤਾ, ਤੇਈ ਫਸਲਾਂ ਦੇ ਨਹੀਂ, ਮੈਂ ਤਾਂ ਕਹਿੰਦਾ ਜਿੰਨੀਆਂ ਵੀ ਫਸਲਾਂ ਉਹਨਾਂ ਤੇ ਐਮਐਸਪੀ ਦੇਣ ਸਰਕਾਰ, ਲੋਕ ਬੀਜਣ ਨੂੰ ਤਿਆਰ ਹੈ। ਮੰਨ ਲਓ ਹੁਣ ਹੈ ਕੱਲੀ ਕਣਕ ਕਿਸਾਨ ਲੈ ਕੇ ਖੜੇ।
ਜੀ।
ਉਹ ਚਾਰ ਹਜ਼ਾਰ ਮੰਗੇ, ਤੁਰਿਆ ਜਾਂਦਾ, ਕਹੂਗਾ ਲੋਕ ਵੀ ਯਾਰ ਰੇਟ ਪੱਚੀ ਸੌ ਆ, ਮੰਗੀ ਚਾਰ ਹਜ਼ਾਰ ਜਾਂਦਾ। ਹੁਣ ਪਿਆਜ਼ ਵੀ ਕਿਸਾਨ ਪੈਦਾ ਕਰਦਾ, ਕਣਕ ਵੀ ਕਿਸਾਨ ਪੈਦਾ ਕਰਦਾ। ਪਿਆਜ਼ ਇਹ ਨਹੀਂ ਪਤਾ ਦਸ ਰੁਪਏ ਮਿਲ ਜੇ, ਪਤਾ ਨਹੀਂ ਸੌ ਰੁਪਏ ਮਿਲ ਜੇ। ਇਹੀ ਪੋਜੀਸ਼ਨ ਆਲੂਆਂ ਦੀ ਹੈ। ਜਿਹੜਾ ਪੈਦਾ ਕਰਦਾ ਉਹ ਵੀ ਰੋਈ ਜਾਂਦਾ, ਜਿਹੜਾ ਲੈਂਦਾ ਉਹ ਵੀ ਰੋਈ ਜਾਂਦਾ। ਸਾਨੂੰ ਚ ਮੈਨੂੰ ਲੱਗਦਾ ਐਮਐਸਪੀ ਗਰੰਟੀ ਕਾਨੂੰਨ ਬਣਨਾ ਪੂਰੇ ਖਪਤਕਾਰ ਹੈ, ਪੂਰੇ ਦੇਸ਼ ਦੇ ਲੋਕਾਂ ਦੇ ਹੱਕ 'ਚ ਆ। ਜਿਹੜੇ ਵਿਚੋਲ ਕੀ ਹੈ ਸੰਨ ਚ ਲੁੱਟ ਰਹੇ ਆ, ਉਹਨਾਂ ਦਾ ਦਰਵਾਜ਼ਾ ਬੰਦ ਹੁੰਦਾ। ਅਸਲ ਦੇ ਵਿੱਚ ਸਰਕਾਰ ਚੱਲ ਹੀ ਉਹਨਾਂ ਸਹਾਰੇ ਰਹੀ ਆ, ਰੌਲਾ ਇਹ ਹੈ, ਪੈਸੇ ਪੂਸੇ ਬਚਤ ਦਾ ਕੋਈ ਰੌਲਾ।